ਸਰ, ਰਜੇਸ਼ ਜੀ ਦਾ ਫੋਨ ਆਇਆ ਸੀ, A D C ਸਾਹਿਬ ਜੀ ਦੇ ਗਨਮੈਨ ਜੀ ਦਾ, ਤੇ ਇਹ ਬਿੱਟੂ ਜੀ ਕੀ ਨਾ ਸਾਹਿਬ ਦੀ ਕੋਠੀ ਸੱਪ ਆ ਗਿਆ। ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ, ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ ਮੁੰਜਾ ਰੱਖਿਆ ਹੁੰਦਾ, ਬੂਹੇ ਦੇ ਵਿੱਚ ਬੈਠਾ ਸੀਗਾ। ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉੱਥੋਂ ਰੈਸਕਿਊ ਕਰ ਲਿਆ ਉੱਥੋਂ। ਤੇ ਜੀਵ ਜਿਹੜੇ ਨੇ, ਜੰਗਲੀ ਜਾਨਵਰ ਜਿਹੜੇ ਆ, ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ, ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆ ਵੜਦੇ ਨੇ। ਸਰ, ਰਜੇਸ਼ ਜੀ ਦਾ ਫੋਨ ਆਇਆ ਸੀ, A D C ਸਾਹਿਬ ਜੀ ਦੇ ਗਨਮੈਨ ਜੀ ਦਾ, ਤੇ ਇਹ ਬਿੱਟੂ ਜੀ ਕੀ ਨਾ ਸਾਹਿਬ ਦੀ ਕੋਠੀ ਸੱਪ ਆ ਗਿਆ। ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ। ਮੈਂ ਰਾਮ ਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਸੱਪ ਰੈਸਕਿਊ ਕਰਕੇ ਤੇ A D C ਜੀ ਦੀ ਕੋਠੀ ਪਹੁੰਚ ਗਿਆ, ਨੌਂ ਨੰਬਰ ਕੁਆਟਰ ਜਿਹੜਾ ਉਹਨਾਂ ਦਾ। ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਕਹਿੰਦਾ ਦੌੜ ਕੇ ਆਇਆ, ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ, ਬੈਕ ਸਾਈਡ ਤੇ, ਉਹਨੇ ਆ ਕੇ ਤੇ ਫਟਾਫਟ ਗੇਟ ਖੋਲ ਕੇ ਤੇ ਮੁੜ ਕੇ ਦੁਬਾਰਾ ਉੱਥੇ ਚੱਲ ਗਿਆ। ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ, ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ ਮੁੰਜਾ ਰੱਖਿਆ ਹੁੰਦਾ, ਬੂਹੇ ਦੇ ਵਿੱਚ ਬੈਠਾ ਸੀਗਾ।
ਹੂੰ।
ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉੱਥੋਂ ਰੈਸਕਿਊ ਕਰ ਲਿਆ ਉੱਥੋਂ।
ਕਿਹੜਾ ਸੱਪ?
ਉਹ ਸਪੈਕਟੀਕਲ ਕੋਬਰਾ ਸੀਗਾ।
ਅਹ ਖਤਰਨਾਕ ਹੁੰਦਾ?
ਬਿਲਕੁਲ ਜੀ। ਇਹ ਕੀ ਨਾ ਹੁਣ ਇਹ ਜਿਹੜਾ ਮਹੀਨਾ ਹੁਣ ਚੜ੍ਹਨਾ ਅੱਗੇ ਸਤਵਾਂ, ਉਹ ਸਤਵੇਂ ਮਹੀਨੇ ਦੇ ਵਿੱਚ ਕੀ ਨਾ ਸਪੈਕਟੀਕਲ ਕੋਬਰਾ ਜਿਹੜਾ ਤੇ ਕਾਮਨ ਕਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ।
ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾਂ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ, ਇਸ ਕਰਕੇ ਬਾਹਰ ਆਉਂਦਾ?
ਹਾਂਜੀ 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ। ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਾਮਨ ਸੱਪ ਦਾ, ਹੁਣ ਜਿਹੜਾ ਵਾ ਉਹ ਸਪੈਕਟੀਕਲ ਕੋਬਰਾ ਦਾ ਤੇ ਕਾਮਨ ਕਰੇਟ ਦਾ ਤਿੰਨ ਮਹੀਨੇ ਇਹ ਜਿਹੜਾ ਜ਼ੋਰ ਰਹੇਗਾ।
ਤੇ ਇਹ ਕੋਠੀ ਏਡੀਸੀ ਸਾਹਿਬ ਦੀ ਕੋਠੀ ਕੱਚੀ ਜਗ੍ਹਾ ਕੋਈ, ਕਿੱਥੋਂ ਨਿਕਲਿਆ ਸੱਪ? ਪਤਾ ਕੁਛ?
ਨਹੀਂ, ਕੱਚੀ ਜਗ੍ਹਾ ਨਹੀਂ ਹੈਗੀ, ਪਿੱਛੇ ਹੈ ਤਾਂ ਕੀ ਨਾ ਸਫਾਈ ਹੈ ਬਿਲਕੁਲ, ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਨਾ A D C ਜੀ ਦੀ ਕੋਠੀ ਹੈ ਚਾਹੇ ਕਿਸੇ ਹੋਰ ਆਫੀਸਰ ਦੀ।
ਹੂੰ। ਉਹ ਤੇ ਠੀਕ ਹੈ, ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਤਾਂ।
ਹਾਂਜੀ ਹਾਂਜੀ ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ, ਲੇਕਿਨ ਇਹਨਾਂ ਵਾਸਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ, ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੁੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਅਰਾਮ ਨਾਲ ਬਹਿ ਕੇ ਚੀਜ਼ ਪਚਾ ਲਈ ਜਾਏ, ਕਿਉਂਕਿ ਕਾਫੀ ਜਿਹੜਾ ਉਹਨੇ ਖਾਧਾ ਖੁੱਦਾ ਹੋਇਆ ਸੀ, ਡੱਡੂ ਡੁੱਡੂ ਵਗੈਰਾ।
ਤੇ ਅੱਜ ਕੱਲ ਬਰਸਾਤ ਦੇ ਦਿਨਾਂ 'ਚ ਆਮ ਨਿਕਲਦੇ ਆ, ਕਿੰਨਾ ਕੁ ਅ, ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਅ, ਜਿਹੜੇ ਆਲੇ ਦੁਆਲੇ ਕੱਚੀ ਜਗ੍ਹਾ ਹੋਏ, ਜਿਨ੍ਹਾਂ ਦੇ ਖੁੱਲੇ ਖੁੱਲੇ ਹੋਣ?
ਦੇਖੋ ਜੀ, ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ, ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ।
ਹੂੰ।
ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ, ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ। ਮਰ ਫਿਰ ਵੀ ਕੀ ਤੇ ਚਲੋ ਜਿਹੜਾ ਵੀ ਇਹ ਜੀਵ ਹੈਗਾ, ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ, ਲੇਕਿਨ ਬੰਦੇ ਨੂੰ ਡਰਾਉਂਦਾ ਵਾ ਵੀ ਕੀ ਨਾ ਮੇਰੇ ਲਾਗੇ ਨਹੀਂ ਆਣਾ।
ਹੂੰ। ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁ- ਚੁੱਕੇ ਹੋ, ਕਿੰਨੇ ਕੁ ਸੱਪ ਫੜੇ ਆ ਔਰ ਕਿੱਥੇ ਛੱਡਦੇ ਹੋ ਫਿਰ?
ਦੇਖੋ ਜੀ, ਅਸੀਂ ਲਗਭਗ ਮੈਨੂੰ ਇਕਤਾਲੀਵਾਂ ਸਾਲ ਲੱਗ ਗਿਆ ਜੇ ਤੇ ਮੈਂ ਵੀਹ ਹਜ਼ਾਰ ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ। ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ, ਲੇਕਿਨ ਇਹ ਆ ਵੀ ਕੀ ਨਾ ਹੁਣ ਇਹ ਦੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲਾਊਡ ਨਹੀਂ ਹੈਗਾ, ਕਿਉਂਕਿ ਪੈਲੀਆਂ ਦੇ ਵਿੱਚ ਅੱਜ ਕੱਲ੍ਹ ਝੋਨਾ ਝਾਨਾ ਲੱਗ ਰਿਹਾ ਵਾ। ਲੇਕਿਨ ਜਿੱਥੇ ਸਾਡੇ ਫੋਰੈਸਟ ਡਿਪਾਰਟਮੈਂਟ ਦਾ ਥੋੜਾ ਬਹੁਤਾ ਜੰਗਲ ਪੈਂਦਾ, ਜਾਂ ਜਿੱਦਾਂ ਗਾਲੜੀ ਤੁਸੀਂ ਦੇ ਉੱਤੇ ਚੱਲ ਜਾਓ, ਚਾਹੇ ਕੋਈ ਨਹਿਰ ਦਾ ਕੰਢਾ ਚੱਲ ਜਾਓ, ਕੋਈ ਸੂਏ ਦਾ ਕੰਢਾ ਚੱਲ ਜਾਓ, ਉੱਥੇ ਅਸੀਂ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਦੇ ਆ, ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕੀ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਨੇ ਜੰਗਲੀ ਜਾਨਵਰ ਜਿਹੜੇ ਆ, ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ। ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆ ਵੜਦੇ ਨੇ।
ਮਤਲਬ ਉਜਾੜ ਲੱਭਦੇ ਆ, ਉਹਨਾਂ ਨੂੰ ਉਜਾੜ ਚਾਹੀਦਾ ਹੁੰਦਾ ਜਿੱਥੇ ਕੋਈ
ਬਿਲਕੁਲ ਜੀ ਬਿਲਕੁਲ। ਕਹਿਣ ਦਾ ਮਤਲਬ ਵੀ ਉਹਨਾਂ ਨੂੰ ਆਪਣੇ ਵਾਸਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ, ਲੇਕਿਨ ਹੁਣ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਪੰਜ ਛੇ ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕੀ ਨਾ ਕੋਈ ਸੇਫ ਜਗ੍ਹਾ ਨਹੀਂ ਹੈਗੀ।
ਬਾਹਰ ਛੱਡਦੇ ਹੋ ਇਸ ਤੋਂ ਬਾਅਦ।
ਫਿਰ ਇਸ ਕਰਕੇ ਸਾਨੂੰ ਜਿਹੜਾ ਵਾ ਉਹ ਤਿਬੜੀ ਨਹਿਰ ਵਾਲੇ ਪਾਸੇ ਵੱਲ ਜਾਂ ਗਾਲੜੀ ਜਾਂ ਤੁਸੀਂ ਵਾਲੇ ਪਾਸੇ ਵੱਲ ਜਾ ਕੇ ਤੇ ਫਿਰ ਛੱਡਣਾ ਪੈਂਦਾ ਵਾ।